ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਹੁਣ ਆਪਾਂ ਆਪਣਾ ਅਗਲਾ ਸੈਕਸ਼ਨ ਕਰਨ ਲੱਗੇ ਹਾਂ, BNS ਦਾ 88 ਹੈ, ਠੀਕ ਹੈ। ਇਹਦੇ ਕੀ ਹੈ? ਗਰਭਪਾਤ ਕਰਨ ਦੀ ਸਜ਼ਾ ਹੈ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ ਹੈ? ਜਦੋਂ ਕੋਈ ਸਵੈ ਇੱਛਾ ਨਾਲ ਖੁਦ ਔਰਤ, ਮਤਲਬ ਕਿ ਜਿਹੜੀ ਔਰਤ ਗਰਭਵਤੀ ਹੈ, ਠੀਕ ਹੈ, ਉਹ ਖੁਦ ਔਰਤ ਜਾਂ ਕੋਈ ਹੋਰ, ਮਤਲਬ ਜਾਂ ਕੋਈ ਉਹਦਾ ਹਸਬੈਂਡ ਹੋ ਸਕਦਾ ਜਾਂ ਕੋਈ ਉਹਦਾ ਕੋਈ ਹੋਰ ਸਕਾ ਸੰਬੰਧੀ ਹੋ ਸਕਦਾ ਹੈ, ਠੀਕ ਹੈ, ਜਾਂ ਕੋਈ ਹੋਰ, ਕੋਈ ਨੇਕ ਨੀਤੀ ਤੋਂ ਬਿਨਾਂ, ਨੇਕ ਨੀਤੀ ਤੋਂ ਬਿਨਾਂ ਮਤਲਬ ਕਿ ਜਿੱਥੇ ਕਿਸੇ ਔਰਤ ਨੂੰ ਕੋਈ ਜਾਨ ਦਾ ਖਤਰਾ ਨਹੀਂ ਹੈਗਾ, ਠੀਕ ਹੈ, ਫੇਰ ਵੀ ਜਾਣਬੁੱਝ ਕੇ ਕੋਈ ਗਰਭਪਾਤ ਕਰਵਾਉਂਦਾ ਹੈ ਤਾਂ ਉਹਦੀ ਕੀ ਸਜ਼ਾ ਹੈ? 3 ਸਾਲ ਦੀ ਕੈਦ ਹੈ ਅਤੇ ਨਾਲ ਜਿਹੜਾ ਜਾਂ ਜੁਰਮਾਨਾ ਹੋ ਸਕਦਾ ਉਹਨੂੰ, ਜਾਂ ਇਹ ਦੋਵੇਂ ਸਜ਼ਾਵਾਂ ਜਿਹੜੀਆਂ ਦਿੱਤੀਆਂ ਜਾ ਸਕਦੀਆਂ, ਠੀਕ ਹੈ। ਇੱਥੇ ਹੁਣ ਜਿਹੜੀ ਇਹ ਧਾਰਾ ਹੈ ਨਾ, ਇਹ ਧਾਰਾ ਦੋਵਾਂ 'ਤੇ ਲਾਗੂ ਹੋਵੇਗੀ, ਠੀਕ ਹੈ। ਚਾਹੇ ਤਾਂ ਕੋਈ ਔਰਤ ਹੈ ਜਿਹੜੀ ਖੁਦ ਆਪਣਾ ਗਰਭਪਾਤ ਕਰਵਾ ਰਹੀ ਹੈ, ਠੀਕ ਹੈ, ਉਹਦੇ 'ਤੇ ਵੀ ਲਾਗੂ ਹੋ ਸਕਦੀ ਹੈ, ਜਾਂ ਫਿਰ ਕੋਈ ਵਿਅਕਤੀ ਜਿਹੜਾ ਉਹ ਔਰਤ ਨਾਲ ਆਇਆ ਹੋਇਆ ਹੈ, ਠੀਕ ਹੈ, ਉਹਦੇ 'ਤੇ ਲਾਗੂ ਹੋ ਸਕਦੀ। ਪਰੰਤੂ ਇੱਥੇ ਇੱਕ ਮੈਂ ਤੁਹਾਨੂੰ ਚੀਜ਼ ਦੱਸ ਦਿੰਦਾ ਕਿ ਇੱਕ ਆਪਣਾ MTP act ਹੈ, ਠੀਕ ਹੈ, ਇਹ ਸਪੈਲਿੰਗ ਮਿਸਟੇਕ ਹੋ ਗਈ, ਆਪਾਂ ਇਹਨੂੰ ਕਰੈਕਟ ਕਰ ਦਾਂਗੇ। MTP act ਹੈ, 1971 ਵਿੱਚ ਆਇਆ ਸੀ, ਠੀਕ ਹੈ। ਇਹਦੇ ਵਿੱਚ ਜਿਹੜਾ ਕਿ ਸਰਕਾਰ ਨੇ ਸਾਫ਼ ਕਰ ਦਿੱਤਾ ਸੀ ਕਿ ਔਰਤਾਂ ਨੂੰ ਵੀ ਆਪਣਾ ਜਿਹੜਾ ਮਤਲਬ ਕਿ ਪ੍ਰੈਗਨੈਂਸੀ ਸੰਬੰਧੀ ਅਧਿਕਾਰ ਹੈ ਕਿ ਉਹ ਆਪਣਾ ਪ੍ਰੈਗਨੈਂਸੀ ਜਿਹੜੀ ਉਹ ਕਿਸੇ ਵੀ ਟਾਈਮ ਗਰਭਪਾਤ ਜਿਹੜਾ ਉਹ ਕਰਵਾ ਸਕਦੀਆਂ। ਇਹਦੇ ਵਿੱਚ ਕੀ ਲਿਖਿਆ ਹੋਇਆ ਹੈ MTP act 1971 ਵਿੱਚ? ਇਹ ਹੈ ਕਿ 20 ਹਫ਼ਤਿਆਂ ਤੋਂ ਪਹਿਲਾਂ ਕੋਈ ਵੀ ਔਰਤ ਹੈ ਜਿਹੜੀ ਆਪਣੀ ਮਰਜ਼ੀ ਨਾਲ ਜਿਹੜਾ ਗਰਭਪਾਤ ਹੈ ਉਹ ਕਰਵਾ ਸਕਦੀ ਹੈ। ਇਸ ਐਕਟ ਅਨੁਸਾਰ ਔਰਤਾਂ ਕੋਲ ਇਹ ਅਧਿਕਾਰ ਹੈ, ਜੇਕਰ ਉਹ ਬੱਚਾ ਨਹੀਂ ਰੱਖਣਾ ਚਾਹੁੰਦੀਆਂ ਤਾਂ ਉਹ ਦਿੱਤੇ ਸਮੇਂ ਤੋਂ ਪਹਿਲਾਂ, ਦਿੱਤਾ ਸਮਾਂ ਕਿੰਨਾ, ਮਤਲਬ 20 ਹਫ਼ਤੇ ਤੋਂ ਪਹਿਲਾਂ ਪਹਿਲਾਂ ਔਰਤ ਕੋਲ ਰਾਈਟ ਹੈ ਕਿ ਉਹ ਆਪਣਾ ਅਣਚਾਹੀ ਪ੍ਰੈਗਨੈਂਸੀ ਜਿਹੜੀ ਉਹ ਖਤਮ ਕਰ ਸਕਦੀ ਹੈ। ਬਸ ਇਹਦੀ ਸ਼ਰਤ ਕੀ ਹੈ ਕਿ ਇੱਕ ਤਾਂ ਉਹ 20 ਹਫ਼ਤੇ ਤੋਂ ਪਹਿਲਾਂ ਪਹਿਲਾਂ ਹੋਵੇ ਅਤੇ ਉਹ ਇੱਕ ਦੂਜਾ ਕਿਸੇ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਕੋਲ ਕਰਵਾਇਆ ਜਾਵੇਗਾ, ਠੀਕ ਹੈ। ਜਿਹੜਾ ਗਰਭਪਾਤ ਹੈ ਇਹ ਕਿਸੇ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਕੋਲ ਕਰਵਾਇਆ ਜਾਵੇਗਾ, ਨਾ ਕਿ ਇੱਦਾਂ ਹੀ ਕੁਛ ਉਹਨੇ ਆਪਣੇ ਆਪ ਤੋਂ ਕੋਈ ਦਵਾਈ ਵਗੈਰਾ ਖਾ ਕੇ ਜਾਂ ਕਿਸੇ ਵੀ ਤਰ੍ਹਾਂ ਇੱਦਾਂ ਨਹੀਂ ਉਹ ਗਰਭਪਾਤ ਕਰਵਾ ਸਕਦੇ। ਬਸ ਉਹ ਕੀ ਹੈ, ਕਿਸੇ ਰਜਿਸਟਰਡ ਜਿਹੜਾ ਮੈਡੀਕਲ ਪ੍ਰੈਕਟੀਸ਼ਨਰ ਹੋਊਗਾ ਉਹਦੇ ਕੋਲ ਹੋਊਗਾ 20 ਹਫ਼ਤੇ ਤੋਂ ਪਹਿਲਾਂ ਪਹਿਲਾਂ। ਪਰੰਤੂ ਜੇਕਰ ਇਹ ਤੋਂ ਬਾਅਦ ਹੈ ਤਾਂ ਉਹ ਕੀ ਕਾਰਨ ਹੈ, ਉਹ ਸਵੈ ਇੱਛਾ ਨਾਲ ਕੋਈ ਨੇਕ ਨੀਤੀ ਤੋਂ ਬਿਨਾਂ, ਮਤਲਬ ਕਿ ਨੇਕ ਨੀਤੀ ਤੋਂ ਬਿਨਾਂ ਜੇ ਮਤਲਬ ਕਿ ਆਏ ਆ ਵੀ 20 ਹਫ਼ਤੇ ਤੋਂ ਬਾਅਦ ਕੋਈ ਅਜਿਹੀ ਸਥਿਤੀ ਬਣ ਜਾਂਦੀ ਹੈ ਕਿ ਔਰਤ ਦੀ ਜਾਨ ਨੂੰ ਖਤਰਾ ਹੈ, ਠੀਕ ਹੈ, ਫੇਰ ਕਰਵਾ ਸਕਦੀ ਹੈ, ਪਰੰਤੂ ਆਪਣੇ ਆਪ ਤੋਂ ਮਤਲਬ ਕਿ ਮਰਜ਼ੀ ਨਾਲ ਨਹੀਂ ਕਰਵਾ ਸਕਦੀ, ਠੀਕ ਹੈ। ਉਹ ਇਹਦੇ 'ਚ ਹੋਰ ਕੀ ਕੀ ਹੈ ਮੇਨ, ਇਹਦੇ 'ਚ ਉਹੀ ਲਿਖਿਆ ਵਾ, ਜਿਵੇਂ ਉਹ ਕਿਸੇ ਰਜਿਸਟਰਡ ਮੈਡੀਕਲ ਪ੍ਰੈਕਟੀਸ਼ਨਰ ਕੋਲ ਕਰਵਾ ਸਕਦੀ ਹੈ, ਠੀਕ ਹੈ। ਜਿੱਥੇ ਜੇਕਰ ਕੋਖ ਵਿੱਚ ਪਲ ਰਹੇ ਬੱਚੇ 'ਚ ਕੋਈ ਨੁਕਸ ਪੈ ਜਾਵੇ, ਕੋਈ ਨੁਕਸ ਪੈ ਜਾਵੇ, ਜਿਵੇਂ ਕੋਈ ਬੱਚੇ ਦੀ ਕੋਈ ਧੜਕਣ ਰੁਕ ਗਈ ਜਾਂ ਬੱਚੇ ਦਾ ਕੁਛ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਨੁਕਸ ਹੈ, ਤਾਂ ਜਿਹੜਾ ਉਹ ਗਰਭਪਾਤ ਹੈ ਉਹ ਡਾਕਟਰ ਦੀ ਸਲਾਹ ਨਾਲ 20 ਹਫ਼ਤਿਆਂ ਤੋਂ ਬਾਅਦ ਵੀ ਜਿਹੜਾ ਕਰਵਾਇਆ ਜਾ ਸਕਦਾ ਹੈ, ਠੀਕ ਹੈ। ਪਰੰਤੂ ਉਹ 'ਤੇ ਪਹਿਲਾਂ ਪਹਿਲਾਂ ਜਿਹੜਾ ਔਰਤ ਹੈ MTP act ਦੇ ਅਨੁਸਾਰ ਜਿਹੜਾ ਕਰਵਾ ਸਕਦੀ ਹੈ। ਜੇ ਉਹ ਮਤਲਬ ਕਿ 20 ਹਫ਼ਤੇ ਤੋਂ ਬਾਅਦ ਜੇਕਰ ਉਹ ਅਜਿਹਾ ਕਰਵਾਉਂਦੀ ਹੈ ਤਾਂ ਉਹਨੂੰ 3 ਸਾਲ ਦੀ ਕੈਦ ਔਰਤ ਨੂੰ, ਜਾਂ ਫਿਰ ਜਿਹੜਾ ਉਹਦੇ ਨਾਲ ਕੋਈ ਹੋਰ ਜੋ ਵੀ ਉਹਦਾ ਸਕਾ ਸੰਬੰਧੀ ਕਰਵਾਉਣ ਜਾ ਰਿਹਾ ਉਹਨੂੰ 3 ਸਾਲ ਦੀ ਕੈਦ ਜਾਂ ਜੁਰਮਾਨਾ ਜਾਂ ਇਹ ਦੋਵੇਂ ਸਜ਼ਾਵਾਂ ਜਿਹੜੀਆਂ ਇਹ ਹੋ ਸਕਦੀਆਂ, ਇਹ ਧਾਰਾ ਦੇ ਅੰਦਰ ਇਹ ਕਵਰ ਹੁੰਦੀ ਹੈ, ਠੀਕ ਹੈ। ਇਹ ਧਾਰਾ ਜਿਹੜੀ ਪੁਲਿਸ ਦੇ ਹੱਥ ਪਾਉਣ ਯੋਗ ਨਹੀਂ ਹੈਗੀ, ਜ਼ਮਾਨਤ ਯੋਗ ਵੀ ਹੈਗੀ ਅਤੇ ਫਸਟ ਕਲਾਸ ਮੈਜਿਸਟ੍ਰੇਟ ਕੋਲ ਉਸ ਨੂੰ ਪੇਸ਼ ਕੀਤਾ ਜਾਵੇਗਾ। ਇਹਦੇ ਵਿੱਚ ਇੱਕ ਹੋਰ ਚੀਜ਼ ਹੈ, ਠੀਕ ਹੈ। ਇਹ ਤਾਂ ਹੋ ਗਿਆ ਵੀ 3 ਸਾਲ ਦੀ ਕੈਦ, ਪਰੰਤੂ ਜਿੱਥੇ ਉਹ ਕਹਿੰਦੇ ਜੇਕਰ ਬੱਚਾ ਜਲਦੀ ਜਨਮ ਲੈਣ ਵਾਲਾ ਹੋਵੇ, ਜਲਦੀ ਜਨਮ ਲੈਣ ਵਾਲੇ ਤੋਂ ਭਾਵ ਮਤਲਬ ਕੋਖ ਵਿੱਚ ਬੱਚਾ ਪੂਰੀ ਤਰ੍ਹਾਂ ਵਿਕਸਿਤ ਹੋ ਚੁੱਕਿਆ ਹੈ, ਮਤਲਬ 8 8.5 ਮਹੀਨੇ, ਮਤਲਬ ਤਕਰੀਬਨ 9 ਮਹੀਨੇ ਪੂਰੇ ਹੋਣ ਵਾਲੇ ਨੇ, ਬੱਚਾ ਪੂਰਾ ਹਿਲਜੁਲ ਕਰ ਰਿਹਾ ਹੈ ਕੋਖ ਵਿੱਚ, ਠੀਕ ਹੈ। ਜੇਕਰ ਉਸ ਟਾਈਮ ਕੋਈ ਜਾਣ ਬੁੱਝ ਕੇ ਨੇਕ ਨੀਤੀ ਤੋਂ ਬਿਨਾਂ ਗਰਭਪਾਤ ਕਰਵਾਉਂਦਾ ਹੈ ਤਾਂ ਜਿਹੜੀ ਸਜ਼ਾ ਉਹ ਵੱਧ ਜਾਂਦੀ ਹੈ, 7 ਸਾਲ ਦੀ ਕੈਦ ਅਤੇ ਜੁਰਮਾਨਾ ਉਹਨੂੰ ਹੋਵੇਗਾ। ਇਹ ਵੀ ਪੁਲਿਸ ਦੇ ਦੁਆਰਾ ਹੱਥ ਪਾਉਣ ਯੋਗ ਨਹੀਂ ਹੈਗੀ, ਜ਼ਮਾਨਤ ਯੋਗ ਹੈਗੀ ਹੈ ਅਤੇ ਪਹਿਲੇ ਦਰਜੇ ਦੇ ਮੈਜਿਸਟ੍ਰੇਟ ਕੋਲ ਇਸ ਵਿਅਕਤੀ ਨੂੰ ਜਿਹੜਾ ਪੇਸ਼ ਕੀਤਾ ਜਾਵੇਗਾ, ਔਰਤ ਜਾਂ ਵਿਅਕਤੀ, ਠੀਕ ਹੈ। ਇੱਥੇ ਮਤਲਬ ਕਿ ਇਹਦੇ ਵਿੱਚ ਇੱਕ ਐਕਸੈਪਸ਼ਨ ਹੈਗੀ ਹੈ। ਮਤਲਬ ਅੱਗੇ ਕਿਆ ਹੁੰਦਾ ਸੀ 1971 ਐਕਟ ਤੋਂ ਪਹਿਲਾਂ ਪਹਿਲਾਂ ਕਿ ਔਰਤਾਂ ਨੂੰ ਮਤਲਬ ਕਿ ਆਪਣੀ ਮਰਜ਼ੀ ਨਾਲ ਗਰਭਪਾਤ ਕਰਨ ਦਾ ਅਧਿਕਾਰ ਨਹੀਂ ਸੀ, ਪਰੰਤੂ ਇਸ ਐਕਟ ਨਾਲ ਜਿਹੜਾ ਔਰਤਾਂ ਨੂੰ ਆਪਣੀ ਮਰਜ਼ੀ ਨਾਲ ਗਰਭਪਾਤ ਕਰਨ ਦਾ ਅਧਿਕਾਰ ਮਿਲ ਗਿਆ ਸੀ। ਇਸ ਕਰਕੇ ਜਿਹੜਾ ਇਸ ਐਕਟ ਤੋਂ ਬਾਅਦ ਹੁਣ ਮਤਲਬ ਕਿ ਜਿਹੜੀ ਆਪਾਂ ਨੀਚੇ ਪੜ੍ਹ ਰਹੇ ਸੀ ਜਿਹੜਾ ਨਾ 7 ਸਾਲ ਦੀ ਸਜ਼ਾ ਤਾਂ ਹੋਊਗੀ ਜੇਕਰ ਉਹ ਨੇਕ ਨੀਤੀ ਤੋਂ ਬਿਨਾਂ ਕਰਵਾਇਆ ਵਾ। ਜੇਕਰ ਕਿਸੇ ਔਰਤ ਦੀ ਨੂੰ ਕੋਈ ਜਾਨ ਦਾ ਖਤਰਾ ਏ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਬੱਚੇ 'ਚ ਨੁਕਸ ਪੈ ਗਿਆ ਤਾਂ ਗਰਭਪਾਤ ਕਰਵਾਉਣਾ ਪੈਂਦਾ, ਤਾਂ ਡਾਕਟਰ ਦੀ ਸਲਾਹ ਅਨੁਸਾਰ ਗਰਭਪਾਤ ਕਰਵਾਇਆ ਜਾ ਸਕਦਾ, ਫਿਰ ਇਹ ਕੋਈ ਸਜ਼ਾ ਨਹੀਂ। ਇਹ ਸਿਰਫ ਉਦੋਂ ਤੱਕ ਹੈ ਜਦੋਂ ਕੋਈ ਜਾਣਬੁੱਝ ਕੇ ਕਰਵਾਉਂਦਾ ਇੱਦਾਂ, ਠੀਕ ਹੈ। ਇਹ ਤੁਸੀਂ ਸਮਝ ਗਏ ਹੋਵੋਗੇ ਇੰਨੀ ਗੱਲ, ਠੀਕ ਹੈ। ਇਹ ਸੀਗਾ ਆਪਣਾ BNS 88। ਅੱਗੇ ਆਪਾਂ ਪੜ੍ਹਦੇ ਹਾਂ 89।